ਖੇਡੀਏ? ਕੀ ਖੇਡਣਾ? ਕੀ ਖੇਡਣਾ ਤੈਨੇ? ਚਿੜੀ ਬੱਲਾ। ਚੱਲ ਖੇਡਦੇ ਆ। ਪਹਿਲਾਂ ਰੋਟੀ ਦੇ ਦਾਂ ਪਾਪਾ ਜੀ ਨੂੰ? ਹੈਂ, ਰੋਟੀ ਬਣਾ ਕੇ ਦੇ ਦਾਂ? ਉਹ ਕਾਕੇ, ਇੱਧਰ ਦੇਖ, ਕਿਵੇਂ ਆ ਹੁਣ ਤੂੰ? ਹਾਏ ਕਰ, ਹਾਏ ਨੂਰੇ, ਹੈਲੋ ਕਹਿ ਸਾਰਿਆਂ ਨੂੰ। ਖੇਡੀਏ, ਖੇਡਦੇ ਹਾਂ, ਚਲੋ ਖੇਡੀਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤਕਰੀਬਨ ਦੁਪਹਿਰ ਦੇ ਦੋ ਵੱਜ ਚੁੱਕੇ ਨੇਗੇ। ਬੱਚੇ ਆਉਣ ਵਾਲੇ ਨੇ ਸਕੂਲੋਂ। ਨੂਰ ਆਪਣਾ ਪਿਆ ਸੀ ਸੁੱਤਾ। ਨੂਰ ਨੂੰ ਆਪਾਂ ਨੇ ਸਕੂਲ ਨਹੀਂ ਭੇਜਿਆ ਹਾਲੇ, ਅਤੇ ਬਿਮਾਰ ਹੋਣ ਕਰਕੇ ਨਾ। ਆਹ ਦੇਖੋ, ਨੂਰ ਆਪਣਾ ਸੋਇਆ ਪਿਆ, ਕੋਲ ਹੀ ਆਪਣਾ ਇਹਨੇ ਬੈਟ ਰੱਖ ਛੱਡਿਆ ਵਾ। ਅਤੇ ਬਸ ਮੈਂ ਲੱਗੀ ਸੀ ਚਾਹ ਧਰਨ। ਚਾਹ ਰੱਖੀ ਆਪਾਂ ਨੇ ਬਣਨੀ। ਬੱਚੇ ਆਉਣ ਵਾਲੇ ਨੇ ਸਕੂਲੋਂ, ਆਉਣ ਸਾਰ ਨਾ ਉਹਨਾਂ ਨੂੰ ਚਾਹ ਦਾ ਹੁੰਦਾ ਛੇਤੀ ਵੀ ਚਾਹ ਬਣੀ ਪਈ ਹੋਵੇ। ਬਸ ਪੀਣੀ ਉਹਨਾਂ ਨੇ ਘੁੱਟ ਘੁੱਟ ਹੀ ਹੁੰਦੀ ਆ, ਬਸ ਵੀ ਬਣੀ ਪਈ ਹੋਵੇ, ਬਣਾਉਣ ਵਾਲੀ ਨਾ ਹੋਵੇ। ਅਤੇ ਮੈਂ ਕਿਹਾ ਚਲੋ ਇੰਨੇ ਉਹਨਾਂ ਦੇ ਆਉਂਦੇ ਨੂੰ ਆਪਾਂ ਚਾਹ ਬਣਾ ਕੇ ਰੱਖ ਦਿੰਦੇ ਹਾਂ। ਜੱਸ ਤਾਂ ਨਹੀਂ ਪੀਂਦੀ ਆਪਣੀ, ਬਸ ਵੱਡੀ ਬੇਟੀ ਪੀਂਦੀ। ਜੱਸ ਤਾਂ ਆਪਣੀ ਬਿਲਕੁਲ ਵੀ ਨਹੀਂ ਚਾਹ, ਨਾ ਸੁਬਾਹ ਨਾ ਦੁਪਹਿਰੇ, ਬਿਲਕੁਲ ਵੀ ਨਹੀਂ। ਆਪਣੇ ਪਾਪਾ ਦੀ ਤਾਂ ਚਾਹ ਨਹੀਂ ਪੀਂਦੀ। ਚਲੋ ਜੀ, ਚਾਹ ਰੱਖ ਦਈਏ। ਜੇਕਰ ਜੀ ਤੁਸੀਂ ਮੇਰੇ ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਤੇ ਅੱਗੇ ਵੀ ਆਪਣੇ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਓ। ਚਲੋ ਜੀ, ਆਪਾਂ ਇਹਨੇ ਚਾਹ ਰੱਖ ਦਈਏ ਬਣ, ਚਾਹ ਰੱਖਤੀ ਆਪਾਂ ਨੇ, ਤੇ ਬੱਚਿਆਂ ਦਾ ਆਪਾਂ ਕਰਦੇ ਹਾਂ ਇੰਨੇ ਵੇਟ, ਤੇ ਇਹਨਾਂ ਨੇ ਖਾਣ ਪੀਣ ਲਈ ਦੇਖਦੇ ਹਾਂ ਉਹਨਾਂ ਲਈ ਕੀ। ਲਓ ਜੀ, ਗੂੰਦ ਕਤੀਰਾ ਆਪਾਂ ਨੇ ਭਿਉਂ ਕੇ ਰੱਖ ਛੱਡਿਆ ਸੀਗਾ ਤੇ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀ, ਤੇ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਥੋੜ੍ਹਾ ਜਿਹਾ ਦੁੱਧ। ਕਈ ਕੱਚੀ ਲੱਸੀ 'ਚ ਭਿਉਂ ਦਿੰਦੇ ਆ, ਪਰ ਕੱਚੀ ਲੱਸੀ 'ਚ ਭਿਉਣ ਨਾਲ ਨਾ ਇੱਦਾਂ ਹੁੰਦਾ ਵੀ ਕਈ ਵਾਰ ਖਟਾਸ ਫੜ ਜਾਂਦਾ ਗਾ ਜਿਹੜਾ ਦੁੱਧ ਹੁੰਦਾ ਗਾ। ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਥੋੜ੍ਹਾ ਜਿਹਾ ਦੁੱਧ। ਸਵਾਦ ਅਨੁਸਾਰ ਪਾਵਾਂਗੇ ਆਪਾਂ ਇਹਦੇ ਵਿੱਚ ਖੰਡ, ਮਿੱਠਾ। ਥੋੜ੍ਹਾ ਜਿਹਾ ਆਪਾਂ ਦੇਵਾਂਗੇ ਨੂਰ ਨੂੰ।
ਆਜੋ ਜੀ, ਤੁਸੀਂ ਵੀ ਖਾ ਲਓ ਗੂੰਦ ਕਤੀਰਾ, ਗਰਮੀਆਂ ਦਾ ਤੋਹਫਾ ਨਾ। ਕਈ ਨਿੰਬੂ ਵਗੈਰਾ ਪਾ ਕੇ, ਜਿਵੇਂ ਸਕੰਜਵੀ ਬਣਾ ਕੇ ਵੀ ਉਹਦੇ ਵਿੱਚ ਵੀ ਆਪਾਂ ਇਹਨੂੰ ਪਾ ਕੇ ਲੈ ਸਕਦੇ ਹਾਂ, ਉਹ ਵੀ ਬਹੁਤ ਵਧੀਆ ਚੀਜ਼ ਹੁੰਦਾ। ਤੇ ਦੁੱਧ ਵਿੱਚ ਵੀ ਮਿਕਸ ਕਰਕੇ ਆਪਾਂ ਇੱਦਾਂ ਇਹਨੂੰ ਖਾ ਸਕਦੇ ਹਾਂ। ਲਓ ਜੀ, ਬੱਚੇ ਆ ਗਏ ਨੇ ਸਕੂਲੋਂ, ਦੋਨੇ ਬੇਟੀਆਂ। ਤੇ ਨੂਰ ਦਾ ਹਾਲ ਦੇਖੋ ਆਪਣੀ ਦਾ, ਸੁੱਤੀ ਉੱਠਿਆ ਵਿਚਾਰੀ ਦਾ ਵਾਲ ਦੇਖੋ। ਮਸਾਂ ਸੁੱਤੀ ਆ, ਮਸਾਂ ਇਹਨੇ ਫੋਨ ਦਾ ਖਹਿੜਾ ਛੱਡਿਆ, ਫੇਰ ਪਈ ਆ ਥੋੜ੍ਹਾ ਟਾਈਮ। ਚਲੋ ਵੀ ਚੇਂਜ ਚੁੰਜ ਕਰ ਲਓ। ਆ ਕੀ ਆ?
ਮੈਮ ਜੀ, ਸ਼ਰਟ ਇੰਟਰਲੌਕ ਕਰਨੀ।
ਮੈਂ ਪਤਾ ਨਹੀਂ ਕੀ ਕੱਢੀ ਜਾਂਦੀ ਉਹਦੇ ਵਿੱਚ। ਕੀ ਕਰਨਾ ਨਾ?
ਇੰਟਰਲੌਕ।
ਅੱਛਾ, ਚਲੋ ਚੇਂਜ ਕਰੋ ਵਰਦੀ ਆਪਣੀ। ਲਾਈਟ ਜੀ ਅੱਜ ਹੈ ਨਹੀਂ ਆਪਣੇ, ਇਨਵਰਟਰ ਵੀ ਡਾਊਨ ਹੋ ਗਿਆ ਤੇ ਦੇਖੋ ਹੁਣ ਸ਼ਾਮ ਨੂੰ ਪੰਜ ਵਜੇ ਤੱਕ ਕਹਿ ਰਹੇ ਨੇ ਆਊਗੀ। ਜੀ ਨੂਰ ਲੱਗੀ ਆਪਣੀ ਖੇਡਣ ਵੱਡੀ ਬੇਟੀ ਨਾਲ ਤੇ ਆਪਾਂ ਲੱਗਦੇ ਆ ਕੱਪੜੇ ਧੋਣ। ਦੇਖੋ ਨੂਰ, ਇੱਧਰ ਦੇਖ, ਇੱਧਰ ਡਿੱਗੇਗਾ ਤੂੰ, ਦੇਖੀ ਇਹਦੇ ਉੱਤੇ ਨਾ ਖੜ ਪੁੱਤ, ਡਿੱਗ ਜਾਏਗਾ, ਤਿਲਕ ਜਾਣੀ ਇਹ। ਨੂਰੇ, ਗੱਲ ਸੁਣ, ਸੱਟ ਵੱਜਣੀ ਤੇਰੇ, ਹਟ ਜਾ ਨਾ ਪੁੱਤ, ਨੀਚੇ ਉਤਰ ਜਾ। ਮੈਂ ਤੈਨੂੰ ਕੀ ਕਹਿ ਰਹੀ ਹਾਂ, ਨੀਚੇ ਉਤਰ ਜਾ, ਸੱਟ ਵੱਜੂਗੀ। ਆਹ ਨੇ ਜੀ ਨੂਰ ਦੇ ਕੰਮ ਦੇਖੋ ਨਾ ਪੁੱਤ। ਲਓ ਜੀ, ਕੱਪੜੇ ਪਾਤੇ ਧੋਣੇ, ਬੱਚਿਆਂ ਦੀ ਸੀਗੇ ਇਕੱਲੇ ਕੱਪੜੇ ਇਹ, ਤੇ ਇੰਨੇ ਇਹ ਧੋਤੇ ਜਾਂਦੇ ਆ। ਆਹ ਕੀਤੇ ਪਏ ਨੇ ਕੱਪੜੇ ਤੈਅ, ਦਿਨੇ ਤੈਅ ਕਰੇ ਸੀਗੇ ਤੇ ਲਾਈਟ ਨਹੀਂ ਹੈਗੀ ਸੀ ਸਟੋਰ 'ਚ, ਹਨੇਰਾ ਸੀਗਾ ਤੇ ਰੱਖੇ ਨਹੀਂ ਹੈਗੇ, ਤੇ ਹੁਣ ਆਪਾਂ ਇਹਨਾਂ ਨੂੰ ਚੱਕ ਕੇ ਰੱਖ ਦਿਆਂਗੇ। ਦੇਖੋ ਜੀ, ਧੁੱਪ ਕਿੰਨੀ ਹੋਈ ਪਈ ਆ ਤੇ ਆਪਣੇ ਵਿਹੜੇ 'ਚ ਦੇਖੋ ਗਾਹ ਕਿੰਨਾ ਹੋਇਆ ਪਿਆ। ਸੱਚੀ ਇਹੋ ਜਿਹਾ ਪੱਟਿਆ, ਇੰਨਾ ਜ਼ਿਆਦਾ ਗਾਹ ਹੋਇਆ ਪਿਆ ਖਿਲਾਰਾ, ਪਤਾ ਨਹੀਂ ਕਦੋਂ ਲੋਟ ਆਊ ਇਹ। ਧੁੱਪ ਸੱਚੀ ਬਹੁਤ ਜ਼ਿਆਦਾ ਹੋਈ ਪਈ ਆ। ਤੇ ਇੱਧਰ ਪਾਪਾ ਜੀ ਨੇ ਬਣਾਏ ਸੀ ਮਸ਼ੀਨ ਵਾਲੇ ਬਕਸੇ ਤੇ ਇਹਨਾਂ ਨੂੰ ਕਰਕੇ ਹਟੇ ਨੇ ਰੰਗ। ਦੇਖੋ, ਨਹੀਂ ਹੁਣੀ ਰੰਗ ਕਰਕੇ ਹਟਿਆ, ਹਾਲੇ ਗਿੱਲੇ ਪਏ ਆ ਇਹ। ਹਾਂਜੀ, ਇੱਥੇ ਮੈਂ ਲੱਗੀ ਸੀ ਆਪਣੇ ਕੱਪੜੇ ਸੰਭਾਲਣ। ਮਸ਼ੀਨ 'ਚ ਕੱਪੜੇ ਪਾਉਣ ਤੋਂ ਬਾਅਦ ਮੈਂ ਲੱਗੀ ਸੀ ਇੱਥੇ ਕੱਪੜੇ ਸੰਭਾਲਣ, ਤੈਅ ਕਰੇ ਪਏ ਸੀ। ਮੈਂ ਕਿਹਾ ਚਲੋ ਇਹਨਾਂ ਨੂੰ ਅਲਮੀਰਾ 'ਚ ਸੈੱਟ ਕਰ ਦਈਏ। ਅਤੇ ਲਾਈਟ ਨਹੀਂ ਹੈਗੀ ਸੀ ਦਿਨੇ, ਉੱਧਰ ਹਨੇਰਾ ਬਹੁਤ ਜ਼ਿਆਦਾ ਸੀਗਾ ਅਤੇ ਮੈਂ ਕਿਹਾ ਚਲੋ ਹੁਣ ਲਾਈਟ ਆ ਗਈ ਅਤੇ ਆਪਾਂ ਹੁਣ ਸੈੱਟ ਕਰਕੇ ਇਹਨਾਂ ਨੂੰ ਰੱਖ ਦਈਏ। ਅਤੇ ਇੱਥੋਂ ਦੇਖੋ ਨੂਰ ਮੇਰੀ ਕਰਾ ਰਹੀ ਸੀ ਹੈਲਪ। ਅਤੇ ਕੱਪੜੇ ਵਗੈਰਾ ਰੱਖਣ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਦੇ ਵਿੱਚ। ਉੱਧਰਲਾ ਸਾਰਾ ਕੰਮ ਹੋ ਗਿਆ ਸੀ, ਕੱਪੜੇ ਮੈਂ ਇੱਕ ਵਾਰੀ ਦੇ ਕੱਢ ਕੇ ਸੁੱਕਣੇ ਪਾਈ ਸੀ ਅਤੇ ਚਲੋ ਮੈਂ ਕਿਹਾ ਦੂਜੇ ਕੱਪੜੇ ਬਾਅਦ 'ਚ ਸੁੱਕਣੇ ਪਾਉਂਦੇ, ਜਿੰਨਾ ਟਾਈਮ ਗੇੜਾ ਆਊਗਾ ਕੱਪੜਿਆਂ ਨੂੰ ਉਨਾ ਟਾਈਮ ਆਪਾਂ ਜਿਹੜੇ ਆਪਣੇ ਬਰਤਨ ਨੇ, ਬੱਚਿਆਂ ਦੇ ਟਿਫਨ ਵਗੈਰਾ ਸਕੂਲ ਵਾਲੇ, ਵੀ ਆਪਾਂ ਉਹ ਧੋ ਕੇ ਹੈ ਨਾ ਸੁੱਕਣੇ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਵਿੱਚ ਪਾਣੀ ਵਗੈਰਾ ਰਹਿ ਜਾਂਦਾ ਨਾ, ਬਾਕੀ ਹਲਦੀ ਵਗੈਰਾ ਦੇ ਸਬਜ਼ੀ ਵਾਲੇ ਦਾਗ ਹੁੰਦੇ ਵੀ ਚਲੋ ਉਹ ਮਾੜੇ ਜਿਹੇ ਵੀ ਜਿਵੇਂ ਹਾਲੇ ਧੁੱਪ ਆ ਨਾ, ਉਹਦੇ ਸੇਕ ਨਾਲ ਉਹ ਦਾਗ ਜਿਹੇ ਉੱਡ ਜਾਣਗੇ ਸਾਰੇ। ਅਤੇ ਇੱਥੇ ਮੈਂ ਲੱਗੀ ਸੀ ਆਪਣੇ ਜਿਹੜੇ ਬਰਤਨ ਸੀਗੇ ਉਹ ਸਾਫ਼ ਕਰਨ। ਅਤੇ ਬਸ ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਇੱਥੇ ਰੱਖੂੰਗੀ ਦਾਲ ਬਣਨੀ। ਦਾਲ ਆਪਾਂ ਬਣਾਵਾਂਗੇ ਅੱਜ ਦਲੇ ਹੋਏ ਛੋਲਿਆਂ ਦੀ। ਅਤੇ ਗਰਮੀ ਦੇ ਵਿੱਚ ਜ਼ਿਆਦਾਤਰ ਇਹੋ ਜਿਹੀਆਂ ਦਾਲਾਂ ਨੇ ਜਿਹੜੀਆਂ ਟੇਸਟੀ ਲੱਗਦੀਆਂ ਨੇ। ਆਲੂ ਖਾ ਖਾ ਵੀ ਹੈ ਨਾ ਸੱਚੀ ਅੱਕੇ ਅੱਕ ਜੇ ਜਾਂਦਾ ਬੰਦਾ, ਅਤੇ ਬਾਕੀ ਵੈਵਾਦੀ ਜਿਹੀ ਵੀ ਹੋ ਜਾਂਦੀ ਹੈਗੀ ਦੂਜੀਆਂ ਉਹਨਾਂ ਨਾਲ ਵੀ ਆਲੂ ਵਗੈਰਾ ਆਪਾਂ ਖਾਂਦੇ ਹੈਗੇ। ਅਤੇ ਇੱਦਾਂ ਹੁੰਦਾ ਨਾ ਕਦੇ ਕਦੇ ਅਲੱਗ ਜਿਹੀ ਚੀਜ਼ ਬਣਾ ਕੇ ਖਾਈਏ ਤਾਂ ਟੇਸਟੀ ਵੀ ਲੱਗਦੀ, ਰੋਜ਼ ਰੋਜ਼ ਇੱਕ ਚੀਜ਼ ਖਾਣ ਨੂੰ ਵੀ ਮਨ ਜਿਹੜਾ ਅੱਕ ਜਾਂਦਾ ਗਾ। ਅਤੇ ਇੱਥੇ ਮੈਂ ਲਈ ਸੀ ਦਲੇ ਛੋਲੇ, ਮੈਂ ਅੰਦਾਜ਼ੇ ਜਿਹੇ ਨਾਲ ਹੀ ਪਾਉਂਦੀ ਹੁੰਦੀ ਹਾਂ, ਤਕਰੀਬਨ ਬਾਟੀ ਇੱਕ ਸੀਗਾ ਇਹ ਦਲੇ ਛੋਲਿਆਂ ਦੀ ਜਿਹੜੀ ਦਾਲ ਸੀਗੀ। ਅਤੇ ਐਨ ਚੰਗੀ ਤਰ੍ਹਾਂ ਇਹਨੂੰ ਆਪਾਂ ਹੁਣ ਧੋ ਲਾਂਗੇ। ਮੈਂ ਤਕਰੀਬਨ ਤਿੰਨ ਤੋਂ ਜਿਹੜੇ ਚਾਰ ਪਾਣੀ ਨੇ ਇਹਦੇ ਉਹ ਕੱਢਦੀ ਹੁੰਦੀ ਹਾਂ। ਅਤੇ ਤਿੰਨ ਚਾਰ ਪਾਣੀ ਕੱਢਣ ਤੋਂ ਬਾਅਦ ਐਨ ਚੰਗੀ ਤਰ੍ਹਾਂ ਮਸਲ ਕੇ ਧੋ ਕੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਚਿਰ ਭਿਉਂ ਕੇ ਰੱਖ ਦੇਵਾਂਗੇ, ਦਸ ਪੰਦਰਾਂ ਕੁ ਮਿੰਟ। ਅਤੇ ਜਿਹਦੇ ਨਾਲ ਥੋੜ੍ਹੀ ਜਿਹੀ ਦਾਲ ਇਹ ਸੋਫਟ ਹੋ ਜੂਗੀ ਅਤੇ ਥੋੜ੍ਹੀ ਜਿਹੀ ਫੁੱਲ ਜੂ ਅਤੇ ਬਾਕੀ ਰਿੱਝਣ 'ਚ ਵੀ ਨਹੀਂ ਜ਼ਿਆਦਾ ਟਾਈਮ ਲੱਗਦਾ ਹੈ ਨਾ। ਅਤੇ ਬਸ ਇੱਥੇ ਨਾਲ ਦੀ ਨਾਲ ਮੈਂ ਕੁੱਕਰ ਧੋ ਕੇ ਉਹਦੇ ਵਿੱਚ ਪਾਣੀ ਰੱਖ ਦੂੰਗੀ ਗਰਮ ਹੋਣਾ, ਵੀ ਜਿੰਨੇ ਟਾਈਮ 'ਚ ਆਪਣੀ ਦਾਲ ਭਿੱਜੂਗੀ ਹੈ ਨਾ, ਉਨੇ ਟਾਈਮ 'ਚ ਆਪਾਂ ਜਿਹੜਾ ਪਾਣੀ ਆ ਗਰਮ ਹੋ ਜੂ ਨਾਲੇ ਆਪਣਾ, ਅਤੇ ਨਾਲ ਦੀ ਨਾਲ ਆਪਾਂ ਜਿਹੜੇ ਉਹਦੇ ਵਿੱਚ ਮਸਾਲੇ ਪਾਉਣੇ ਆ ਅਤੇ ਆਪਾਂ ਉਹ ਪਾ ਦੇਣੇ। ਥੋੜ੍ਹਾ ਟਾਈਮ ਉਹ ਵਿੱਚ ਪੱਕ ਜਾਣਗੇ ਨਾ। ਇਹਦੇ ਵਿੱਚ ਪਾਉਂਗੀ ਮੈਂ ਹਲਦੀ, ਨਮਕ, ਗਰਮ ਮਸਾਲਾ, ਮਿਰਚ ਹੈ ਨਾ। ਅਤੇ ਮਿਰਚ ਇੱਥੇ ਮੈਂ ਰੈੱਡ ਮੇਰੇ ਕੋਲ ਥੋੜ੍ਹੀ ਸੀ ਅਤੇ ਮੈਂ ਥੋੜ੍ਹੀ ਪਾਉਂਗੀ, ਮੈਂ ਕਿਹਾ ਜ਼ਿਆਦਾ ਆਪਾਂ ਜਿਹੜੀ ਇਹਦੇ ਵਿੱਚ ਹਰੀ ਮਿਰਚ ਪਾਵਾਂਗੇ ਅਤੇ ਹਰੀ ਮਿਰਚ ਨਾਲ ਥੋੜ੍ਹੀ ਜਿਹੀ ਰੰਗਤ ਆ ਜਿਹੜੀ ਬਹੁਤ ਸੋਹਣੀ ਆ ਜਾਂਦੀ ਹੈਗੀ ਦਾਲ ਦੀ। ਅਤੇ ਲਓ ਜੀ, ਇੱਥੇ ਆਪਾਂ ਇੰਨੇ ਮਸਾਲੇ ਵਗੈਰਾ ਪਾ ਕੇ ਰੱਖ ਦਾਂਗੇ ਜਿੰਨਾ ਟਾਈਮ ਪਾਣੀ ਆਪਣਾ ਹੋਊਗਾ ਗਰਮ। ਅਤੇ ਬਸ ਨਾਲ ਦੀ ਨਾਲ ਜਿਹੜੇ ਆਪਣੇ ਮੇਰੇ ਇੱਥੇ ਬਰਤਨ ਹੁੰਦੇ ਨਾਲ ਦੀ ਨਾਲ ਬਸ ਮੈਂ ਉਹ ਸੰਭਾਲ ਕੇ ਰੱਖ ਦੂੰਗੀ। ਅਤੇ ਅੱਜ ਮੈਂ ਥੋੜ੍ਹਾ ਜਿਹਾ ਪਾਉਂਗੀ ਇਹਦੇ ਵਿੱਚ ਕੱਦੂ ਹੈ ਨਾ, ਅੱਧਾ ਕੱਟ ਕੇ, ਅਤੇ ਇਹਦੇ ਵਿੱਚੋਂ ਅੱਧਾ ਕੱਦੂ ਆ ਜਿਹੜਾ ਉਹ ਕੱਟ ਕੇ ਪਾਉਂਗੀ ਅਤੇ ਨਾਲ ਹੀ ਪਾਉਂਗੀ ਮੈਂ ਦੇਸੀ ਘਿਓ। ਅਤੇ ਜਿਹਦੇ ਨਾਲ ਹੈ ਨਾ ਵੀ ਦਾਲ ਜਦੋਂ ਆਪਾਂ ਕੁੱਕਰ ਦਾ ਢੱਕਣ ਬੰਦ ਕਰਦੇ ਹਾਂ ਨਾ, ਬਹੁਤ ਵਧੀਆ ਤਰੀਕਾ। ਜੇਕਰ ਤੁਹਾਡੀ ਵੀ ਦਾਲ ਇੱਦਾਂ ਬਾਹਰ ਆਉਂਦੀ ਆ ਹੈ ਨਾ, ਤਾਂ ਤੁਸੀਂ ਵੀ ਇੱਦਾਂ ਥੋੜ੍ਹਾ ਜਿਹਾ ਘਿਓ ਜਾਂ ਫਿਰ ਰਿਫਾਈਂਡ ਓਇਲ ਜੋ ਤੁਸੀਂ ਵਰਤਦੇ ਹੋ ਉਹ ਇਹਦੇ ਵਿੱਚ ਪਾ ਕੇ ਦੇਖਿਓ ਅਤੇ ਕਦੇ ਵੀ ਦਾਲ ਆ ਜਿਹੜੀ ਨਹੀਂ ਬਾਹਰ ਆਊ। ਇੱਥੇ ਮੈਂ ਕੱਦੂ ਅੱਧਾ ਕੱਟ ਕੇ ਧੋ ਲਿਆ ਸੀ ਅਤੇ ਇਹਦੇ ਨਾਲ ਜਿਹੜਾ ਦਾਲ ਦਾ ਟੇਸਟ ਆ ਸੱਚੀ ਕੱਦੂ ਪਾਉਣਾ ਬਹੁਤ ਜ਼ਿਆਦਾ ਵਧੀਆ ਆਉਂਦਾ ਗਾ। ਤੁਸੀਂ ਵੀ ਕਦੇ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਅਤੇ ਸਾਡੇ ਪਿੰਡ ਮੇਰੇ ਮੰਮੀ ਵੀ ਦਾਲ ਆ ਜਿਹੜੀ ਇੱਦਾਂ ਹੀ ਬਣਾਉਂਦੇ ਹੁੰਦੇ ਸੀ। ਮੇਰੇ ਪਾਪਾ ਨੂੰ ਬਹੁਤ ਜ਼ਿਆਦਾ ਪਸੰਦ ਸੀਗੀ ਇਹ ਵਾਲੀ ਦਾਲ, ਇੱਦਾਂ ਕੱਦੂ ਪਾ ਕੇ ਬਹੁਤ ਜੀਅ ਨਾਲ ਖਾਂਦੇ ਹੁੰਦੇ ਸੀਗੇ ਉਹ। ਅਤੇ ਮੈਂ ਵੀ ਅੱਜ ਇੱਥੇ ਇਹੀ ਸੋਚਿਆ, ਮੈਂ ਕਿਹਾ ਚਲੋ ਆਪਣੇ ਕੋਲੇ ਕੱਦੂ ਵੀ ਪਿਆ ਕੱਚਾ ਕੱਚਾ ਸੀ ਸੱਚੀ, ਅਤੇ ਵੀ ਚਲੋ ਨਾਲੇ ਗਰਮੀਆਂ ਨਾ ਵੈਸੇ ਵੀ ਚੰਗਾ ਗਾ, ਜਿੰਨਾ ਆਪਾਂ ਤੋਂ ਖਾਧਾ ਜਾਵੇ ਵੀ ਠੰਡਾ ਹੁੰਦਾ ਵਾ। ਅਤੇ ਇੱਦਾਂ ਕੱਟ ਕੇ ਧੋ ਕੇ ਮੈਂ ਵਿੱਚ ਦਾਲ ਦੇ ਪਾ ਦੂੰਗੀ ਅਤੇ ਬਸ ਉਸ ਤੋਂ ਬਾਅਦ ਆਪਾਂ ਲਾ ਦਾਂਗੇ ਇਹਦਾ ਕੁੱਕਰ ਅਤੇ ਐਨ ਚੰਗੀ ਤਰ੍ਹਾਂ ਜਿਹੜੀ ਆਪਣੀ ਦਾਲ ਆ ਜਦੋਂ ਰਿੱਝ ਜੂਗੀ ਅਤੇ ਫਿਰ ਆਪਾਂ ਲਗਾਵਾਂਗੇ ਤੜਕਾ। ਅਤੇ ਲਓ ਜੀ, ਅਤੇ ਦਾਲ ਆਪਾਂ ਨੇ ਰੱਖਤੀ ਹੈਗੀ ਬਣਨੀ, ਓਨੇ ਟਾਈਮ ਮੈਂ ਆਪਦਾ ਜਿਹੜਾ ਲਸਣ ਪਿਆਜ਼ ਆਪਦਾ ਉਹ ਛਿੱਲੂੰਗੀ, ਨਾਲੇ ਜਿਹੜੇ ਕੁਛ ਆਪਣੇ ਅਤੇ ਇੱਥੇ ਬਰਤਨ ਵਗੈਰਾ ਹੋਣਗੇ, ਚਲੋ ਆਪਾਂ ਉਹ ਸਾਫ਼ ਕਰ ਦਾਂਗੇ ਨਾਲ ਦੀ ਨਾਲ ਹੀ। ਚਲੋ ਚੱਕੇ ਜਾਣਾ ਨਾ, ਕਿਚਨ 'ਚ ਥੋੜ੍ਹਾ ਜਿਹਾ ਖਿਲਾਰਾ ਜਿਹਾ ਨਹੀਂ ਪੈਂਦਾ ਹੈ ਨਾ, ਜਦੋਂ ਨਾਲ ਦੀ ਨਾਲ ਆਪਾਂ ਬਰਤਨ ਆ ਜਿਹੜੇ ਸਾਫ਼ ਕਰੀ ਜਾਂਦੇ ਹਾਂ। ਅਤੇ ਬਸ ਇੱਥੇ ਮੇਰੇ ਕੋਲ ਦੋ ਚਾਰ ਕੁ ਪਲੇਟਾਂ ਜਿਹੀਆਂ ਸੀਗੀਆਂ, ਮੈਂ ਨਾਲ ਦੀ ਨਾਲ ਉਹ ਧੋ ਕੇ ਰੱਖ ਦੂੰਗੀ। ਅਤੇ ਇੱਥੇ ਥੋੜ੍ਹੀ ਜਿਹੀ ਪਈ ਸੀ ਚਾਹ ਅਤੇ ਬੱਚਿਆਂ ਨੇ ਪੀਣੀ ਸੀਗੀ, ਉਹ ਮੈਂ ਉਹਨਾਂ ਨੂੰ ਕੱਪਾਂ 'ਚ ਕੱਢ ਕੇ ਦੇਤੀ ਸੀ। ਅਤੇ ਲਓ ਜੀ, ਦਾਲ ਆਪਣੀ ਤਕਰੀਬਨ ਰਿੱਝ ਹੀ ਚੁੱਕੀ ਸੀ ਅਤੇ ਮੈਂ ਆਪਦਾ ਜਿਹੜਾ ਮਸਾਲਾ ਸੀ ਤੜਕੇ ਵਾਲਾ ਉਹ ਮੈਂ ਬਣਾ ਕੱਟ ਲਿਆ ਸੀ। ਅਤੇ ਇੱਥੇ ਮੈਂ ਲੱਗੀ ਸੀਗੀ ਆਟਾ ਗੁੰਨਣ। ਮੈਂ ਕਿਹਾ ਚਲੋ ਆਟਾ ਵੀ ਨਾਲ ਦੀ ਨਾਲ ਗੁੰਨ ਕੇ ਰੱਖ ਦਿੰਦੀ ਹੈਗੀ, ਫੇਰ ਹੀ ਤੜਕਾ ਲਗਾਉਂਗੀ। ਅਤੇ ਆਟਾ ਨਾ ਥੋੜ੍ਹਾ ਜਿਹਾ ਸੋਫਟ ਜਿਹਾ ਹੋ ਜਾਂਦਾ। ਇੱਥੇ ਬਾਹਰ ਸ਼ਾਇਦ ਕੋਈ ਆਵਾਜ਼ ਮਾਰ ਰਿਹਾ ਸੀ, ਮੈਂ ਉਹੀ ਦੇਖ ਰਹੀ ਸੀ, ਦੋ ਤਿੰਨ ਵਾਰੀ ਦੇਖਿਆ ਮੈਂ, ਪਤਾ ਨਹੀਂ ਕੌਣ ਸੀਗਾ ਅਤੇ ਹੁਣ ਮੇਰੇ ਯਾਦ ਨਹੀਂ ਹੈਗਾ। ਬਸ ਮੈਂ ਉਹੀ ਦੋ ਤਿੰਨ ਵਾਰੀ ਦੇਖ ਰਹੀ ਸੀ ਵੀ ਕੌਣ ਆਵਾਜ਼ ਮਾਰ ਰਿਹਾ ਹੈਗਾ ਬਾਹਰ। ਅਤੇ ਆਟਾ ਐਨ ਚੰਗੀ ਤਰ੍ਹਾਂ ਵੀ ਗੁੰਨ ਕੇ ਰੱਖ ਕੇ ਨਾ ਥੋੜ੍ਹਾ ਜਿਹਾ ਸੋਫਟ ਹੋ ਜਾਊਗਾ ਅਤੇ ਬਾਕੀ ਰੋਟੀ ਵੀ ਬਹੁਤ ਜਿਹੜੀ ਵਧੀਆ ਹੈ ਨਾ ਬਣਦੀ ਹੈਗੀ। ਅਤੇ ਤੜਕੇ ਨੂੰ ਬਸ ਮੈਂ ਇੱਥੇ ਲਸਣ ਅਤੇ ਪਿਆਜ਼ ਲਿਆ ਸੀਗਾ, ਹੋਰ ਕੋਈ ਹੈ ਨਹੀਂ ਸੀ ਮੇਰੇ ਕੋਲ, ਜਿਵੇਂ ਅਦਰਕ ਵਗੈਰਾ ਹੋ ਗਿਆ। ਅਤੇ ਦੇਖੋ ਜੀ, ਦਾਲ ਆਪਣੀ ਰਿੱਝ ਗਈ ਐਨ ਚੰਗੀ ਤਰ੍ਹਾਂ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਅਤੇ ਇਹ ਵਾਲੀ ਘੋਟਣੀ ਜਿਹੜੀ ਉਹ ਮਾਰਾਂਗੇ ਨਾ, ਜਿਹਦੇ ਨਾਲ ਥੋੜ੍ਹੀ ਜਿਹੀ ਜਿਹੜੇ ਦਲੇ ਹੋਏ ਛੋਲੇ ਹੁੰਦੇ ਨਾ, ਥੋੜ੍ਹੇ ਜਿਹੇ ਖੜਵੇਂ ਜਿਹੇ ਰਹਿ ਜਾਂਦੇ, ਵੀ ਥੋੜ੍ਹੇ ਜਿਹੇ ਪੀਸੇ ਜਾਣਗੇ, ਮੈਸ਼ ਜਿਹੇ ਹੋ ਜਾਣਗੇ ਅਤੇ ਕੋਈ ਕੋਈ ਖੜਮਾ ਜਿਹਾ ਰਹਿ ਜੂ। ਉਹਦੇ ਨਾਲ ਦਾਲ ਦਾ ਜਿਹੜਾ ਟੇਸਟ ਆ ਅਤੇ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ ਦਾਲ। ਇੱਥੇ ਮੇਰੇ ਕੋਲ ਨਾ ਨੂਰ ਫਿਰੀ ਸੀ, ਪਤਾ ਨਹੀਂ ਸ਼ਾਇਦ ਉਹ ਕੀ ਮੰਗ ਰਹੀ ਸੀ ਮੇਰੇ ਤੋਂ। ਅਤੇ ਲਓ ਜੀ, ਜਿੰਨਾ ਟਾਈਮ ਆਪਣੀ ਦਾਲ ਆਪਣੀ ਰਿੱਝ ਚੁੱਕੀ ਅਤੇ ਉਨਾ ਟਾਈਮ 'ਚ ਆਪਾਂ ਲਗਾ ਲਾਂਗੇ ਤੜਕਾ ਅਤੇ ਨਾਲ ਦੀ ਨਾਲ ਬਸ ਆਪਣਾ ਆਟਾ ਗੁੰਨਿਆ ਗਿਆ, ਨਾਲ ਦੀ ਨਾਲ ਆਪਾਂ ਰੋਟੀ ਬਣਾ ਲਾਂਗੇ। ਅਤੇ ਇੱਥੇ ਮੈਂ ਲਸਣ ਪਿਆਜ਼ ਚੀਰ ਲਿਆ ਅਤੇ ਨਾਲ ਹੀ ਲਏ ਸੀਗੇ ਦੋ ਟਮਾਟਰ ਅਤੇ ਕੁਛ ਹਰੀਆਂ ਮਿਰਚਾਂ। ਅਤੇ ਹਰੀਆਂ ਮਿਰਚਾਂ ਦੇਖਣ ਨੂੰ ਤੁਹਾਨੂੰ ਜ਼ਿਆਦਾ ਲੱਗ ਰਹੀਆਂ ਹੋਣਗੀਆਂ, ਪਰ ਇਹ ਕੌੜੀਆਂ ਬਿਲਕੁਲ ਵੀ ਨਹੀਂ ਸੀਗੀਆਂ, ਨਾ ਮਾਤਰ ਦੀਆਂ ਕੌੜੀਆਂ ਸੀਗੀਆਂ। ਅਤੇ ਤਾਂ ਕਰਕੇ ਮੈਂ ਜਿਹੜੀਆਂ ਹਰੀਆਂ ਮਿਰਚਾਂ ਇਹ ਪਾ ਲਈਆਂ ਸੀਗੀਆਂ। ਅਤੇ ਧਨੀਆ ਵਗੈਰਾ ਨਹੀਂ ਹੈਗਾ ਸੀ ਮੇਰੇ ਕੋਲੇ। ਅਤੇ ਲਓ ਜੀ, ਇੱਥੇ ਤੇਲ ਗਰਮ ਹੋਣ ਤੋਂ ਬਾਅਦ ਮੈਂ ਲੱਗ ਗਈ ਸੀ ਨਾਲ ਦੀ ਨਾਲ ਸਬਜ਼ੀ ਨੂੰ, ਦਾਲ ਨੂੰ ਤੜਕਾ ਲਗਾਉਣ। ਅਤੇ ਪਹਿਲਾਂ ਮੈਂ ਜੀਰਾ ਵਗੈਰਾ ਪਾਇਆ ਸੀਗਾ ਅਤੇ ਤੇਲ ਗਰਮ ਹੋਣ ਤੋਂ ਬਾਅਦ ਫਿਰ ਮੈਂ ਪਾਏ ਸੀ ਥੋੜ੍ਹਾ ਜਿਹਾ ਲਸਣ ਅਤੇ ਬਾਅਦ 'ਚ ਮੈਂ ਪਾਏ ਸੀਗੇ ਪਿਆਜ਼। ਅਤੇ ਜਿਹੜੀ ਲਸਣ ਦੀ ਖੁਸ਼ਬੂ ਹੈ ਨਾ, ਸੱਚੀ ਬਹੁਤ ਸੋਹਣੀ ਆਉਂਦੀ ਜਦੋਂ ਆਪਾਂ ਇੱਦਾਂ ਪਹਿਲਾਂ ਪਾਉਂਦੇ ਹਾਂ। ਅਤੇ ਲਓ ਜੀ, ਜਿੰਨਾ ਟਾਈਮ 'ਚ ਆਪਣੇ ਪਿਆਜ਼ ਰਿੱਝ ਚੁੱਕੇ, ਉਸ ਤੋਂ ਬਾਅਦ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਅਤੇ ਟਮਾਟਰ। ਥੋੜ੍ਹਾ ਜਿਹਾ ਟਾਈਮ ਆਪਾਂ ਇਹਨਾਂ ਨੂੰ ਰਿਝਾਵਾਂਗੇ ਅਤੇ ਬਸ ਉਸ ਤੋਂ ਬਾਅਦ ਆਪਾਂ ਜਿਹੜਾ ਤੜਕਾ ਆਪਣਾ ਕੁੱਕਰ ਦੇ ਵਿੱਚ, ਦਾਲ ਦੇ ਵਿੱਚ ਮਿਕਸ ਕਰ ਦਾਂਗੇ। ਅਤੇ ਤੁਸੀਂ ਵੀ ਦੱਸਿਓ ਕਿਹਨੂੰ ਕਿਹਦੀ ਫੇਵਰਟ ਆ ਇਹ ਦਾਲ, ਕਿਹਦੀ ਕਿਹਦੀ ਫੇਵਰਟ ਆ ਗਈ। ਅਤੇ ਸਾਡੇ ਸੱਚੀ ਸਾਰੇ ਘਰ 'ਚ ਐਨ ਸਾਰੇ ਵਧੀਆ ਜੀਅ ਨਾਲ ਖਾਂਦੇ ਆ, ਬੱਚੇ ਵੀ, ਇਹਨਾਂ ਦੇ ਪਾਪਾ ਵੀ, ਪਾਪਾ ਜੀ ਵਧੀਆ ਜੀਅ ਨਾਲ ਸਾਰੇ ਦਾਲ ਖਾਂਦੇ। ਇੱਦਾਂ ਨਹੀਂ ਹੈਗਾ ਕੋਈ ਵੀ ਵੀ ਇਹ ਦਾਲ ਨਹੀਂ ਸਾਡੇ ਪਸੰਦ ਨਹੀਂ ਹੈਗੀ ਜਾਂ ਅਸੀਂ ਨਹੀਂ ਖਾਣੀ। ਅਤੇ ਚਲੋ ਜੀ, ਦਾਲ ਨੂੰ ਆਪਣੀ ਨੂੰ ਲੱਗ ਗਿਆ ਤੜਕਾ ਅਤੇ ਬਸ ਨਾਲ ਦੀ ਨਾਲ ਬੱਚੇ ਮੰਗ ਰਹੇ ਸੀ ਰੋਟੀ। ਨੂਰ ਤਾਂ ਮੇਰੇ ਕੋਲੇ ਦੋ ਗੇੜੇ ਲਗਾ ਗਈ ਸੀ ਇੱਥੇ, ਅਤੇ ਮੈਂ ਵਾਇਸ ਬੰਦ ਕੀਤੀ ਸੀ ਵਿੱਚ ਉਹਦੇ ਬੋਲਦੀ ਦੀ, ਬਹੁਤ ਕੁਛ ਕਰਦੀ ਫਿਰੀ ਸੀ ਮੇਰੇ ਕੋਲੇ ਵੀ ਛੇਤੀ ਛੇਤੀ ਮੈਨੂੰ ਰੋਟੀ ਬਣਾ ਦਿਓ। ਦੇਖੋ ਜੀ, ਦਾਲ ਆਪਣੀ ਦੇਖਣ ਨੂੰ ਹੀ ਸੱਚੀ ਇੰਨੀ ਜ਼ਿਆਦਾ ਸੋਹਣੀ ਲੱਗ ਰਹੀ ਆ, ਅਤੇ ਖਾਣ 'ਚ ਤਾਂ ਤੁਸੀਂ ਵੀ ਸੋਚ ਸਕਦੇ ਹੋਵੋਗੇ ਵੀ ਟੇਸਟ ਇਹਦਾ ਕਿੰਨਾ ਵਧੀਆ ਆਇਆ ਹੋਊਗਾ। ਅਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਰੋਟੀ। ਦਾਲ ਆਪਣੀ ਬਣ ਚੁੱਕੀ ਆ, ਮੈਂ ਲੱਗਦੀ ਹਾਂ ਹੁਣ ਫੁਲਕੇ ਪਕਾਉਣ। ਅਤੇ ਵੈਸੇ ਹੁੰਦਾ ਵੀ ਹੈ ਨਾ ਵਧੀਆ ਵੀ ਜਦੋਂ ਬੱਚੇ ਸਾਰੀ ਦਾਲ ਸਬਜ਼ੀ ਵਧੀਆ ਜੀਅ ਨਾਲ ਖਾਂਦੇ ਆ, ਆਪਦਾ ਬਣਾਉਣ ਵਾਲੇ ਦਾ ਵੀ ਜਿਹੜਾ ਮਨ ਆ ਹੈ ਨਾ, ਖੁਸ਼ ਹੋ ਜਾਂਦਾ। ਜੇਕਰ ਇੱਦਾਂ ਹੋਵੇ ਵੀ ਨਹੀਂ ਅਸੀਂ ਨਹੀਂ ਖਾਣੀ, ਇੱਕ ਬੱਚਾ ਕਹੇ ਦੂਜੇ ਨੇ ਖਾਣੀ ਹੋਵੇ, ਤਾਂ ਫਿਰ ਆਪਦਾ ਵੀ ਬਣਾਉਣ ਵਾਲੇ ਦਾ ਮਨ ਵੀ ਨਹੀਂ ਸੱਚੀ ਖੁਸ਼ ਹੁੰਦਾ ਹੈਗਾ।
ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿਵੇਂ ਹੋ? ਮੈਂ ਬਿਲਕੁਲ ਠੀਕ ਹਾਂ। ਤੇ ਇੱਧਰ ਮੇਰੀ ਮੰਮਾ ਰੋਟੀ ਬਣਾ ਰਹੇ ਨੇ ਤੇ ਇੱਧਰ ਨੂਰ ਵਰਗੇ ਰੋਟੀ ਖਾ ਰਹੇ ਨੇ। ਆ ਦੇਖੋ ਜੀ, ਉੱਧਰ ਮੇਰੀ ਵੱਡੀ ਭੈਣ ਉਹਨਾਂ ਨੂੰ ਖਵਾਈ ਜਾ ਰਿਹਾ, ਹੈਲੋ ਕਹੀ ਜਾਂਦੇ
ਹੈਲੋ ਕਰ ਦੋ, ਹੈਲੋ ਕਰੀ, ਹੈਲੋ ਕਰੋ। ਪਾਪਾ ਜੀ ਰੋਟੀ ਦਾ ਵੇਟ ਕਰ ਰਹੇ ਨੇ।
ਤੇ ਮੇਰੇ ਦਾਦੂ ਰੋਟੀ ਦਾ ਵੇਟ ਕਰ ਰਹੇ ਨੇ, ਉਧਰ ਬੈਠੇ ਨੇ।
ਬਾਏ ਕਰਦੇ। ਆ ਜਾਓ ਜੀ, ਖਾ ਲਓ ਤੁਸੀਂ ਵੀ ਗਰਮਾ ਗਰਮ ਰੋਟੀ। ਹਮ ਮੈਂ ਲੱਗਿਆ ਪਾਪਾ ਜੀ ਨੂੰ ਦੇਣ ਰੋਟੀ, ਉਹ ਵੇਟ ਕਰ ਰਹੇ ਨੇ। ਬੱਚਾ ਪਾਰਟੀ ਇੱਧਰ ਲੱਗੀ ਹੋਈ ਹੈ ਦੇਖੋ।
ਅੱਜ ਮੈਂ ਕਰ ਰਹੀ ਹਾਂ ਬਲੌਗਿੰਗ।
ਲਓ ਜੀ, ਆਪਾਂ ਲੱਗ ਗਿਆ ਰੋਟੀ ਬਣਾਉਣ। ਬੱਚੇ ਤੁਹਾਨੂੰ ਦਿਖਾਈ ਦਿੱਤੇ, ਉਹ ਲੱਗੇ ਹੋਏ ਨੇ ਰੋਟੀ ਖਾਣ। ਅੱਜ ਜੱਸ ਨੇ ਕੀਤੀ ਆ ਵਲੌਗਿੰਗ, ਉਹਨੂੰ ਸ਼ੌਕ ਬਹੁਤ ਆ, ਪਰ ਥੋੜ੍ਹਾ ਜਿਹਾ ਬੋਲਣ 'ਚ ਉਹ ਕਰ ਦਿੰਦੇ ਆ। ਮੈਂ ਕਿਹਾ ਵੀ ਜੋ ਜੋ ਕਰੇਂਗੀ ਨਾ, ਉਸ ਹਿਸਾਬ ਨਾਲ ਆਊਗਾ, ਸੋਹਣਾ ਲੱਗਦਾ ਬੱਚਾ ਬੋਲਦਾ। ਤੁਸੀਂ ਵੀ ਦੱਸਿਓ ਜੱਸ ਆਪਣੀ ਕਿਵੇਂ ਦੀ ਬੋਲੀ ਆ। ਚਲੋ ਜੀ, ਰੋਟੀ ਰੋਟੀ ਪਕਾ ਲਈਏ ਤੇ ਆਪਾਂ ਇਹਨਾਂ ਦੇ ਪਾਪਾ ਦੀ ਕਰਾਂਗੇ ਵੇਟ, ਪਤਾ ਨਹੀਂ ਕਿੰਨੇ ਵਜੇ ਆਉਣਗੇ। ਬਸ ਮੈਂ ਬੱਚਿਆਂ ਨੂੰ ਤਾਂ ਖਿਲਾਈ ਦੇਣੀ ਆ ਰੋਟੀ, ਕਿਉਂਕਿ ਬਹੁਤ ਲੇਟ ਹੋ ਜਾਣਗੇ ਨਾ ਫਿਰ ਸੁਬਾਹ ਇਹਨਾਂ ਨੇ ਸਕੂਲ ਜਾਣਾ ਹੁੰਦਾ। ਜਿੰਨਾ ਲੇਟ ਰੋਟੀ ਖਾਣਗੇ ਫਿਰ ਉਨਾ ਲੇਟ ਸੌਣਗੇ ਹਨਾ। ਤੇ ਬਾਕੀ ਸੌਂਦੀਆਂ ਤਾਂ ਇਹ ਵੈਸੇ ਵੀ ਨਹੀਂ ਜਿੰਨਾ ਚਿਰ ਇਹਨਾਂ ਦੇ ਪਾਪਾ ਆਉਂਦੇ ਨਹੀਂ, ਬਹੁਤ ਉਹ ਕਰਦੀਆਂ ਨੇ ਉਹਨਾਂ ਦਾ। ਹੁੰਦੀ ਆ ਨਾ ਬੇਟੀਆਂ ਨੂੰ, ਜਿੰਨਾ ਚਿਰ ਪਾਪਾ ਨਹੀਂ ਆਉਂਦੇ ਇਹਨਾਂ ਦੇ ਫੋਨ ਵੀ ਲਾਉਣਗੇ। ਜੇ ਬਾਈ ਚਾਂਸ ਹਨੇਰੀ ਮੀਂਹ ਆ ਜੇ ਨਾ, ਇਹਨਾਂ ਨੇ ਫੋਨ ਲਾ ਪੁੱਛ ਹੀ ਜਾਣਾ ਵੀ ਤੁਸੀਂ ਆਏ ਨਹੀਂ ਹੈਗੇ।
ਮੰਮਾ ਜੀ।
ਹੂੰ ਕੀ ਲੈਣੀ ਆ? ਚਲੋ ਜੀ, ਆਪਾਂ ਅੱਜ ਦੇ ਵਲੌਗ the and ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਾਇਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਗੇ ਵੀ ਆਪਣੇ ਫਰੈਂਡ ਸਰਕਲ 'ਚ ਵੀਡੀਓ ਜ਼ਰੂਰ ਸ਼ੇਅਰ ਕਰਿਓ ਹਨਾ, ਤੇ ਜ਼ਰੂਰ ਸਪੋਰਟ ਕਰਿਓ ਆਪਣੀ ਇਸ ਭੈਣ ਦੀ ਵੱਧ ਤੋਂ ਵੱਧ। ਸਾਰੇ ਜਾਣੇ ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ ਜੀ। ਚਲੋ ਜੀ, ਮਿਲਦੇ ਆਪਾਂ ਕਿਸੇ ਨਵੇਂ ਬਲੌਗ ਦੇ ਵਿੱਚ, ਕਿਸੇ ਨਵੀਂ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।